ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਦਾ ਦਾਸ ਆਪ ਜੀ ਦੇ ਸਨਮੁਖ ਇੱਕ ਨਿਵੇਕਲੇ ਤੇ ਬਹੁਤ ਹੀ ਮਹੱਤਵਪੂਰਨ ਵਿਸ਼ੇ ਨੂੰ ਆਪ ਜੀ ਦੇ ਨਾਲ ਸਾਂਝਾ ਕਰਨ ਵਾਸਤੇ ਲੈ ਕੇ ਆਇਆ ਹਾਂ। ਆਸ ਹੈ ਕਿ ਆਪ ਜੀ ਨੂੰ ਵਿਚਾਰ ਪਸੰਦ ਆਵੇਗੀ ਤੇ ਦੂਸਰਿਆਂ ਨੂੰ ਆਪ ਸ਼ੇਅਰ ਜ਼ਰੂਰ ਕਰੋਗੇ। ਜਦੋਂ ਇੱਕ ਔਰਤ ਔਲਾਦ ਤੋਂ ਸੱਖਣੀ ਹੋਵੇ ਤਾਂ ਉਸ ਨੂੰ ਦਿਨ ਭਰ ਰਾਤ ਇਹ ਗੱਲ ਘੁਣ ਵਾਂਗ ਖਾਈ ਜਾਂਦੀ ਹੈ ਕਿ ਕਦੋਂ ਪਰਮਾਤਮਾ ਦੀ ਕਿਰਪਾ ਹੋਵੇਗੀ ਤੇ ਮੇਰੇ ਝੋਲੀ ਦੇ ਵਿੱਚ ਇੱਕ ਲਾਲ ਦੀ ਬਖਸ਼ਿਸ਼ ਹੋਵੇਗੀ। ਉਹ ਬੜੀ ਮਿੰਨਤਾਂ ਮੰਨ ਮੰਨ ਕੇ, ਗੁਰੂ ਘਰਾਂ ਵਿੱਚ ਜਾ ਕੇ ਸੇਵਾ ਕਰਕੇ, ਬੜੀ ਸ਼ਰਧਾ ਭਾਵਨਾ ਨਾਲ ਆਪਣੇ ਆਪ ਨੂੰ ਗੁਰੂ ਦੇ ਅਰਪਣ ਕਰਕੇ, ਜਦੋਂ ਗੁਰੂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਕਿਰਪਾ ਕਰਦੇ ਹਨ ਤਾਂ ਉਹਦੀ ਝੋਲੀ ਵਿੱਚ ਇੱਕ ਲਾਲ ਪਾ ਕੇ ਉਸ ਨੂੰ ਖੁਸ਼ੀਆਂ ਬਖਸ਼ਿਸ਼ ਕਰਦੇ ਹਨ। ਪਰ ਉਹ ਮਿਲਿਆ ਕਿਸ ਤਰ੍ਹਾਂ? ਗੁਰੂ ਦੀ ਕਿਰਪਾ ਸਦਕਾ। ਜਦੋਂ ਉਹ ਜੀਵ ਉਸ ਉਮਰ ਵਿੱਚ ਕੋਈ ਅੰਦਾਜ਼ਾ ਨਹੀਂ ਲਾ ਸਕਦਾ ਕਿ ਇਹ ਵੱਡਾ ਹੋ ਕੇ ਕੀ ਬਣੇਗਾ, ਪੜ੍ਹ ਪੜ੍ਹ ਕੇ ਉਹ ਇੱਕ ਕਥਾਵਾਚਕ ਵਿਦਵਾਨ ਬਣ ਜਾਂਦਾ ਹੈ। ਦੋ ਚਾਰ ਧਾਰਮਿਕ ਕਿਤਾਬਾਂ, ਗ੍ਰੰਥਾਂ ਦਾ ਅਧਿਐਨ ਕਰਕੇ ਚਾਰੇ ਪਾਸੇ ਉਸ ਨੂੰ ਗਿਆਨੀ ਜੀ, ਬਾਬਾ ਜੀ ਕਹਿ ਕੇ ਨਿਵਾਜਿਆ ਜਾਂਦਾ ਹੈ। ਅਤੇ ਉਹ ਇਨਸਾਨ ਜਿਸ ਨੂੰ ਉਸ ਦੀ ਮਾਂ ਨੇ ਤਰਲਿਆਂ ਨਾਲ ਲਿਆ ਹੁੰਦਾ ਹੈ, ਗੁਰੂ ਜੀ ਦੇ ਇਤਿਹਾਸ ਨਾਲ ਛੇੜਖਾਨੀ ਕਰਨੀ ਸ਼ੁਰੂ ਕਰ ਦਿੰਦਾ ਹੈ। ਆਪਣੀ ਮੱਤ ਨੂੰ ਗੁਰੂ ਦੀ ਮੱਤ ਤੋਂ ਵੱਧ ਦੱਸਣ ਲੱਗ ਜਾਂਦਾ ਹੈ। ਗੁਰੂ ਘਰ ਦੇ ਨਾਲ ਨਾਲ ਮਾਲ ਮੱਤੇ ਇਤਿਹਾਸ ਦੇ ਨਾਲ ਛੇੜਖਾਨੀ ਸ਼ੁਰੂ ਕਰ ਦਿੰਦਾ ਹੈ। ਉਹ ਇੰਨਾ ਸਿਆਣਾ ਹੋ ਜਾਂਦਾ ਹੈ ਕਿ ਗੁਰੂ ਜੀ ਦੀ ਬਾਣੀ ਨੂੰ ਵੀ ਗਲਤ ਦੱਸਣ ਤੋਂ ਗੁਰੇਜ਼ ਨਹੀਂ ਕਰਦਾ, ਦਸ਼ਮ ਗ੍ਰੰਥ ਦੀ ਬਾਣੀ ਨੂੰ ਵੀ ਚੈਲੰਜ ਕਰਦਾ ਹੈ। ਆਪ ਉੱਚੇ ਉੱਚੇ ਆਸਣ ਲਾ ਕੇ ਬੈਠਦਾ ਹੈ, ਸਟੇਜਾਂ ਤੇ ਖਲੋ ਖਲੋ ਗੁਰੂ ਘਰ ਦੀਆਂ ਵਸਤਾਂ ਨੂੰ ਬੁਰਾ ਭਲਾ ਕਹਿੰਦਾ ਹੈ। ਗੁਰੂ ਸਾਹਿਬਾਨਾਂ ਦੇ ਇਤਿਹਾਸਕ ਸਥਾਨਾਂ ਦੀਆਂ ਤਰੀਕਾਂ ਨੂੰ ਗਲਤ ਦੱਸਣ ਦੀ ਹਿੰਮਤ ਕਰਨ ਲੱਗ ਪੈਂਦਾ ਹੈ। ਭਾਵ ਉਹ ਜੋ ਇੱਕ ਮਾਸ ਦੀ ਬੋਟੀ, ਛੋਟੀ ਜਿਹੀ ਬੋਟੀ ਹੁੰਦੀ ਹੈ ਜਨਮ ਵੇਲੇ, ਜਦ ਉਹ ਗੁਰੂ ਨੂੰ ਹੀ ਅੱਖਾਂ ਦਿਖਾਉਣ ਜੋਗਾ ਹੋ ਜਾਂਦਾ ਹੈ, ਕਿਉਂ? ਉਹ ਸਿਆਣਾ ਹੋ ਗਿਆ। ਜਿਸ ਨੂੰ ਉਸ ਨੇ ਸੰਸਾਰ ਤੇ ਭੇਜਿਆ। ਇਹ ਸਿੱਖਾਂ ਦੀ ਤਰਾਸਦੀ ਹੈ ਕਿ ਆਪਣੇ ਹੀ ਇਸ ਨੂੰ ਗਲਤ ਸਾਬਤ ਕਰਨ ਦੀ ਕੋਸ਼ਿਸ਼ ਕਰਦੇ ਹਨ ਅਤੇ ਸਟੇਜਾਂ ਤੇ ਖਲੋ ਖਲੋ ਕੇ ਪ੍ਰਮਾਣ ਮੰਗਦੇ ਹਨ, ਪਰ ਹਿਸਾਬ ਇਹਨਾਂ ਦਾ ਵੀ ਹੋਣਾ ਹੈ, ਕਿਉਂਕਿ ਗੁਰੂ ਤੋਂ ਲੈ ਕੇ ਮੰਗਾਂ ਮੰਗ ਮੰਗ ਕੇ ਖਾਣ ਵਾਲਿਆਂ ਦਾ ਹਾਲ ਇਸ ਤਰ੍ਹਾਂ ਹੀ ਹੋਵੇਗਾ। ਤੇ ਫਿਰ ਗੁਰੂ ਜਾਣਦਾ ਹੈ, ਗੁਰੂ ਸਮਰੱਥ ਹੈ। ਤੇ ਭਾਈ ਫਿਰ ਗੁਰੂ ਇਹ ਜ਼ਰੂਰ ਕਹੇਗਾ ਕਿ ਤੂੰ ਆਪਣੇ ਪਿਓ ਤੋਂ ਪ੍ਰਮਾਣ ਮੰਗਦਾ ਹੈ ਉਸ ਦੀ ਹੋਂਦ ਦੇ ਬਾਰੇ, ਉਹ ਕਦੋਂ ਪੈਦਾ ਹੋਇਆ, ਕਦੋਂ ਸੰਸਾਰ ਵਿੱਚ ਆਇਆ, ਕਦੋਂ ਉਸ ਦੀ ਹੋਂਦ ਹੋਈ, ਇਹਦੇ ਬਾਰੇ ਪ੍ਰਮਾਣ ਮੰਗਦਾ ਹੈ, ਤਾਂ ਸਾਨੂੰ ਉਹ ਹਿਸਾਬ ਕਿਤਾਬ ਦੇਣਾ ਪਏਗਾ, ਕਿਉਂਕਿ ਇਹ ਫਿਰ ਗੁਰੂ ਨੇ ਪੁੱਛਣਾ ਹੈ ਤੇ ਪੁੱਛਣਾ ਵੀ ਜ਼ਰੂਰ ਹੈ। ਇਸ ਕਰਕੇ ਹਰ ਇੱਕ ਨੂੰ ਚਾਹੀਦਾ ਹੈ ਕਿ ਆਪਣੇ ਆਪ ਨੂੰ ਇੰਨਾ ਵਿਦਵਾਨ ਨਾ ਬਣਾ ਕੇ ਰੱਖ ਲਵੇ ਤੇ ਗੁਰੂ ਸਾਹਿਬ ਨੂੰ ਹੀ ਨਿਰਾਦਰ ਕਰਨਾ ਸ਼ੁਰੂ ਕਰ ਦੇਵੇ। ਆਪਣਾ ਆਪ ਮਿਟਾ ਕੇ ਗੁਰੂ ਗੁਰੂ ਕਰਨਾ ਚਾਹੀਦਾ ਹੈ, ਤਾਂ ਹੀ ਸਾਡਾ ਭਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।